ਮਿੱਤਰ ਪਿਆਰਿਓ, ਕਈ ਦੁਕਾਨਾਂ ਵਾਲੇ ਨਾ ਬਹੁਤ ਯਾਰ ਘਪਲਾਬਾਜ਼ੀ ਕਰਦੇ ਨੇ। ਤੁਹਾਨੂੰ ਨਾ ਇੱਕ ਐਸੀ ਚੀਜ਼ ਦਿਖਾਉਣੇ ਆ ਜਿਸ ਤੋਂ ਪਤਾ ਸਾਬਤ ਹੁੰਦਾ ਗਾ ਵੀ ਯਾਰ ਬਹੁਤ ਘਪਲਾ ਕੀਤਾ ਹੈਗਾ ਗਾ, ਕਿਉਂਕਿ ਜਦੋਂ ਵੀ ਕੋਈ ਚੀਜ਼ ਲਿਆਉਣੀ ਹੁੰਦੀ ਹੈ ਨਾ, ਤਾਂ ਜ਼ਰੂਰ ਧਿਆਨ ਰੱਖਿਆ ਕਰੋ। ਤੁਹਾਨੂੰ ਐਲ ਈ ਡੀ ਦਿਖਾਉਣੇ ਹੈਗੇ ਆ। ਦੇਖੋ ਬਈ, ਆਹ ਐਲ ਈ ਡੀ ਆ ਅਤੇ ਇਹ ਮਤਲਬ ਕਿ ਅਸੀਂ ਲਿਆਂਤੀ ਹੈਗੀ ਆ, ਇਹ ਪਚਾਨਵੇਂ ਸੌ ਦੀ ਦਿੱਤੀ ਆ, ਠੀਕ ਆ ਨਾ। ਅਤੇ ਹੋਰ ਵੀ ਕਿਸੇ ਨੇ ਲਿਆਂਤੀ ਸੀ ਅਤੇ ਇੱਕ ਨੇ ਤਾਂ ਮਤਲਬ ਕਿ ਅੱਠ ਹਜ਼ਾਰ ਦੀ ਲਿਆਂਤੀ ਆ ਅਤੇ ਇੱਕ ਨੇ ਲਿਆਂਤੀ ਸੀ ਸੱਤ ਹਜ਼ਾਰ ਦੀ। ਦੇਖੋ ਯਾਰ ਕਿੰਨਾ ਡਿਫਰੈਂਟ ਆ ਮਤਲਬ ਕਿ ਹੈ ਨਾ ਰੇਟ ਦੇ ਵਿੱਚ। ਇਸ ਕਰਕੇ ਬਈ ਕੰਪਨੀ ਵੱਲੋਂ ਤਾਂ ਹੁਣ ਜਦੋਂ ਆਪਾਂ ਗਾਂਹ ਤੋਂ ਲਿਆਉਣੇ ਆ, ਉੱਥੋਂ ਤਾਂ ਪੰਜ ਹਜ਼ਾਰ ਦੀ ਮਿਲਦੀ ਹੈਗੀ ਆ। ਦੇਖੋ ਬਈ ਕਿੰਨਾ ਕਿੰਨਾ ਚਾਰ ਚਾਰ ਪੰਜ ਪੰਜ ਹਜ਼ਾਰ ਨਫਾ ਕੱਢਦੇ ਨੇ ਯਾਰ। ਇਹ ਚੀਜ਼ਾਂ ਨੂੰ ਸਮਝਣਾ ਚਾਹੀਦਾ ਗਾ। ਅਤੇ ਤੁਸੀਂ ਆਪ ਖੁਦ ਹੀ ਇਹ ਚੀਜ਼ ਦੇਖ ਰਹੇ ਆ ਬਈ, ਆਪਾਂ ਜੋ ਅਸਲੀਅਤ ਆ ਆਪਾਂ ਉਹ ਦੱਸੀ ਆ, ਪਰ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਜਦ ਵੀ ਕੋਈ ਚੀਜ਼ ਲਿਆਉਣੀ ਆ ਅਤੇ ਤੁਸੀਂ ਆਪਦਾ ਸਮਝ ਸੋਚ ਕੇ ਚੀਜ਼ ਲਿਆਇਆ ਕਰੋ, ਠੀਕ ਹੈ ਨਾ। ਐਵੇਂ ਘਪਲਾਬਾਜ਼ੀ ਚੱਲਦੀ ਹੈ ਬਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।